ਮੇਰਾ ਨਾਮ ਰਾਜਵੀਰ ਕੌਰ ਹੈ। ਮੈਂ ਬਾਬਾ ਸੰਧੀਲਾ ਕਲੋਨੀ, ਪਿੰਡ ਧਾਂਦਰਾ ਦੇ ਅਸੀਂ ਵਾਸੀ ਹਾਂ।
ਕਿਹੜਾ ਮਹੱਲਾ ਹੈਗਾ? ਕੀ ਮਾਮਲਾ ਹੈਗਾ?
ਮਾਮਲਾ ਜੀ ਇਹ ਆ, ਸਾਡੇ ਗਵਾਂਢ ਜਿਹੜੇ ਰਹਿੰਦੇ ਆ ਮ- ਮਨਦੀਪ ਸਿੰਘ, ਉਹਦੀ ਮਾਂ ਨਰਿੰਦਰ ਕੌਰ ਤੇ ਅ, ਮਨਦੀਪ ਦੀ ਮਨਦੀਪ ਦੀ ਘਰਵਾਲੀ ਮਧੂਬਾਲਾ ਤੇ ਉਹਦੀ ਭੈਣ ਸ਼ੈਲੀ ਉ- ਉਰਫ ਜਸਪ੍ਰੀਤ।
ਉਹਦੀ ਭੈਣ।
ਉਹਨੇ ਇੱਕ ਕ- ਰੱਖਿਆ ਆ, ਬੰਦਾ ਰੱਖਿਆ ਆ, ਕਿਉਂਕਿ ਉਹਦਾ ਵੈਸੇ ਤਾਂ ਇੱਕ ਵਿਆਹ ਹੋਇਆ, ਇੱਕ ਬੇਟਾ ਵੀ ਆ ਤੇ ਉਹਦਾ ਘਰ ਵਾਲਾ ਬਾਹਰ ਆ ਤੇ ਇੱਥੇ ਟਾਈਮ ਪਾਸ ਨੂੰ ਉਹਨੇ ਇੱਕ ਬੰਦਾ ਰੱਖਿਆ ਹੋਇਆ ਆ। ਤੇ ਉਹ ਇਹ ਚਾਰ ਪੰਜ ਜਾਣੇ ਰਲ ਕੇ ਸਾਰੇ ਮਹੱਲੇ ਦੇ ਉੱਤੇ ਹਮਲਾ ਕਰਦੇ ਆ। ਰਾਤੀ ਉਹਨਾਂ ਨੇ ਸਾਡੇ, ਅਸੀਂ ਆਪਣੇ ਆਪਣੇ ਅੰਦਰ ਲੋਹੜੀ ਸੇਕ ਰਹੇ ਸੀਗੇ, ਲੋਹੜੀ ਦਾ ਤਿਉਹਾਰ ਮਨਾ ਰਹੇ ਸੀਗੇ ਤੇ ਉਹਨਾਂ ਨੇ ਕੀ ਕੀਤਾ, ਤਲਵਾਰ ਲੈ ਕੇ ਸਾਡੇ ਦਰਵਾਜ਼ਿਆਂ ਦੇ ਉ- ਉੱਤੇ ਉਹਨਾਂ ਨੇ ਵਾਰ ਕੀਤੇ, ਸਾਡੇ ਬੱਚਿਆਂ ਤੇ ਵੀ ਉਹਨਾਂ ਨੇ ਵਾਰ ਕੀਤੇ, ਲੇਕਿਨ ਅਸੀਂ ਆਪਣੀ ਜਾਨ ਬਚਾਈ ਆ, ਅੰਦਰ ਭੱਜ ਕੇ ਅਸੀਂ ਲੁਕ ਗਏ ਆ। ਤੇ ਬਾਅਦ ਦੇ ਵਿੱਚ ਉਹਨਾਂ ਨੇ ਜਿਹੜਾ ਸਿਲੰਡਰ ਆ, ਉਹ ਸਿਲੰਡਰ ਨੂੰ ਅੱਗ ਲਾ ਕੇ ਸਾਡੇ ਘਰਾਂ ਦੇ ਵਿੱਚ ਦਰਵਾਜ਼ੇ ਤੋਂ ਉੱਤੇ ਸੁੱਟਿਆ ਆ। ਅਸੀਂ ਉਹਦੀ ਵੀ ਵੀਡੀਓ ਦੇ ਰਹੇ ਆ। ਫਿਰ ਬਾਅਦ ਚ ਦੂ- ਸਾਡਾ ਘਰ ਛੱਡ ਕੇ ਨਾਲ ਦੇ ਗੁਆਂਢੀਆਂ ਦੇ ਲੈ ਕੇ ਗਿਆ। ਉਹ ਕਹਿੰਦਾ ਅਸੀਂ ਪੂਰੀ ਜਿਹੜੀ ਕਲੋਨੀ ਆ ਵੀ ਸਾਡਾ ਰਾਜ ਚੱਲਦਾ, ਅਸੀਂ ਮੈਂ ਪੂਰੀ ਕਲੋਨੀ ਰਹਿਣ ਨਹੀਂ ਦੇਣੀ ਹੈਗੀ, ਅਸੀਂ ਸਾਰੀ ਕਲੋਨੀ ਤਬਾਹ ਕਰਨੀ ਆ। ਆਪ ਆਟੋ ਦੇ ਵਿੱਚ ਸਾਰੀ ਫੈਮਿਲੀ ਬੈਠ ਕੇ ਤੇ ਫਿਰ ਇਹਨਾਂ ਨੇ ਸਿਲੰਡਰ ਨੂੰ ਅੱਗ ਲਾਈ ਆ। ਉਹ ਆਟੋ ਦੀ ਵੀ ਅਸੀਂ ਵੀਡੀਓ ਜਿਹੜੀ ਉਹ ਤੁਹਾਨੂੰ ਦੇ ਰਹੇ ਆ।
ਤੇ ਇਹਦੀ ਕੋਈ ਕੰਪਲੇਨ ਵਗੈਰਾ ਤੁਸੀਂ ਦਿੱਤੀ ਹੈ?
ਹਾਂਜੀ, ਅੱਜ ਅਸੀਂ ਸੀਪੀ ਸਾਹਿਬ ਦੇ ਕੋਲ ਪੇਸ਼ ਹੋਏ ਆ ਤੇ ਅਸੀਂ ਉਹਨਾਂ ਨੂੰ ਉਨ- ਅਹ ਬੇਨਤੀ ਕੀਤੀ ਆ ਕਿ ਸਾਡੇ ਬੱਚਿਆਂ ਦੇ ਉੱਤੇ ਜਿਹੜੇ ਹਮਲੇ ਹੋ ਰਹੇ ਆ, ਪਲੀਜ਼ ਸਾਨੂੰ ਇਹਨਾਂ ਤੋਂ ਖਤਰਾ ਹੈ ਵੀ ਸਾਡੀ ਜਿਹੜੀ ਜਾਨ ਆ ਉਹ ਬਚਾਈ ਜਾਵੇ। ਤੇ ਉਹਨਾਂ ਨੇ ਭਰੋਸਾ ਦਵਾਇਆ, ਕਹਿੰਦੇ ਇਹਨਾਂ ਤੇ ਸਖਤ ਕਾਰਵਾਈ ਜ਼ਰੂਰ ਹੋਏਗੀ।
ਹਾਂਜੀ ਜੀ, ਹਰਪ੍ਰੀਤ ਸਿੰਘ ਆ, ਮੈਂ ਬਾਬਾ ਸਿੰਘ ਦੇ ਲਗਲੋਂ ਦੇ ਰਹਿਣ ਵਾਲਾ ਮੈਂ ਤਾਂ। ਇਹ ਮੁੰਡਾ ਜੀ ਬਹੁਤ ਪਰੇਸ਼ਾਨ ਕਰਦਾ, ਸਾਡੇ ਘਰਦਿਆਂ ਨੂੰ ਗਾਲਾਂ ਕੱਢਦਾ, ਸਾਨੂੰ ਗਾਲਾਂ ਕੱਢਦਾ। ਇਹਨੇ ਰਾਤ ਸਾ ਇੱਟਾਂ ਵੀ ਚਲਾਈਆਂ, ਮੇਰੇ ਪੈਰਾਂ 'ਤੇ ਵੀ ਵੱਜੀਆਂ। ਤੇ ਕੀ ਕਹਿੰਦੇ ਆ, ਮੇਰੇ ਘਰ ਮੂਹਰੇ ਇਸਨੇ ਮੇਨ ਸਿਲੰਡਰ ਨੂੰ ਅੱਗ ਲਾਈ ਔਰ ਇਹਦੇ ਮੰਮੀ ਡੈਡੀ ਸਾਈਡ 'ਤੇ ਖੜ੍ਹ ਗਏ ਕਿ ਤੂੰ ਅੱਗ ਲਾ ਕੇ ਇੱਧਰ ਨੂੰ ਭੱਜਿਆ, ਆਪਾਂ ਸਾਰਾ ਮਹੱਲਾ ਫੂਕ ਕੇ ਭੱਜ ਜਾਈਏ। ਇਹ ਜੀ ਪੂਰੇ ਮੇਨ ਸਿਲੰਡਰ ਨੂੰ ਚਾਰ ਪੰਜ ਸਾਲ ਹੋ ਗਏ ਇਹ ਇਸ ਤਰ੍ਹਾਂ ਹੀ ਕਰਦਾ। ਇਹਦੇ ਚਾਰ ਪੰਜ ਸਾਲ ਦੀਆਂ ਸਾਡੇ ਕੋਲ ਸਾਰੀਆਂ ਫੁਟੇਜ ਪਈਆਂ ਨੇ, ਠੀਕ ਹੈ ਨੀ? ਇੱਕ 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 ਕੰਪਲੇਂਟ ਨਹੀਂ ਹੈਗੀ ਇੱਦਾਂ ਦੀ ਇਹਦੀ, ਬਹੁਤ ਨੇ ਸਾਡੀਆਂ ਜਿੰਨੀਆਂ।
ਪੁਲਿਸ ਨੂੰ ਪਹਿਲੀ ਵਾਰੀ ਮਿਲੇ ਤੁਸੀਂ ਇਸ ਵਿਸ਼ੇ ਤੇ?
ਹਾਂਜੀ, ਕਿਉਂਕਿ ਸਰ ਅਸੀਂ ਕਹਿ ਦਿੰਦੇ ਸੀ ਚਲੋ ਮਹੱਲੇ 'ਚ ਰਹਿਣਾ, ਕਿਉਂ ਲੜਨਾ, ਕਿਉਂ ਲੜਨਾ, ਪਰ ਜਿਸ ਤਰ੍ਹਾਂ ਇਸਨੇ ਸਿਲੰਡਰ ਨੂੰ ਅੱਗ ਲਾਈ ਨਾ, ਉਹਦੇ ਨਾਲ ਦੇਖੋ ਲੜਾਈ ਸਾਡੇ ਨਾਲ ਲਾ ਲਓ, ਚਲੋ ਨਾਲ ਦੇ ਗੁਆਂਢੀ ਜਿਨ੍ਹਾਂ ਦਾ ਨਹੀਂ ਵੀ ਕਸੂਰ ਹੈ, ਸਿਲੰਡਰ ਨਾਲ ਅੱਗ ਲਾ ਰਿਹਾ ਵਾ, ਨਾਲ ਦੇ ਘਰ ਸਾਰੇ ਫਟਣਗੇ ਜੀ। ਪੂਰੇ ਮੇਨ ਸਿਲੰਡਰ ਨੂੰ ਮੈਂ ਤੁਹਾਨੂੰ ਵੀਡੀਓ ਭੇਜ ਰਿਹਾ ਵਾਂ, ਤੁਸੀਂ ਵੀਡੀਓ ਲਗਾਇਓ ਕਿਸ ਕਿਸ ਤਰ੍ਹਾਂ ਇਹਨੇ ਪੂਰੇ ਮੇਨ ਸਿਲੰਡਰ ਨੂੰ ਅੱਗ ਲਾਈ ਆ। ਆਪਦੇ ਬੱਚੇ ਤਾਂ ਇਹਨੇ ਬਾਹਰ ਆਟੋ 'ਚ ਬਿਠਾਤੇ ਕਿ ਮੈਂ ਅੱਗ ਲਾ ਕੇ ਭੱਜ ਆਊਂਗਾ। ਪਰ ਅਸੀਂ ਜੀ ਇਨਸਾਫ ਮੰਗਦੇ ਹਾਂ, ਇਸ 'ਤੇ ਇਸ 'ਤੇ ਚੰਗੀ ਤਰ੍ਹਾਂ
ਕੀ ਮੰਗ ਕਰਦੇ ਹੋ ਪ੍ਰਸ਼ਾਸਨ ਤੋਂ?
ਇਹ ਮਹੱਲੇ 'ਚ ਰਹਿਣਾ ਨਹੀਂ ਦਾ।
ਕਾਰਵਾਈ ਹੋਵੇ, ਇਹਨੂੰ ਚੱਕ ਕੇ ਅੰਦਰ ਮਾਰੋ, ਇਹੋ ਜਿਹੇ ਨੂੰ ਇਸ ਤਰ੍ਹਾਂ ਦੀ ਪੂਰੀ ਸਜ਼ਾ ਹੋਵੇ।
ਪੂਰਾ ਪਰਿਵਾਰ ਨੂੰ ਅੰਦਰ ਕੀਤਾ ਜਾਵੇ।
ਪਰਿਵਾਰ ਅੰਦਰ ਕਰੇ।
ਹਾਂਜੀ, ਮੇਰਾ ਨਾਮ ਰਾਜਵੀਰ ਕੌਰ ਆ, ਮੈਂ ਬਾਬਾ ਸੰਧੀਲਾ ਕਲੋਨੀ, ਪਿੰਡ ਧਾਂਦਰੇ ਦੀ ਵਾਸੀ ਆ।
ਕਿੱਥੇ ਰਹਿੰਦੇ ਹੋ? ਕੀ ਮਾਮਲਾ?
ਮਾਮਲਾ ਜੀ ਇਹ ਆ, ਇਹ ਜਿਹੜੇ ਸਾਡੇ ਗਵਾਂਢੀ ਮਨਦੀਪ ਸਿੰਘ ਆ, ਇਹ ਸ਼ਿਮਲਾਪੁਰੀ ਤੋਂ ਆਏ ਆ। ਇਹ ਕੋਈ ਜਨਾਨੀ ਨਹੀਂ ਦੇਖਦੇ, ਕੋਈ ਬੱਚਾ ਨਹੀਂ ਦੇਖਦੇ, ਕੋਈ ਬੁੜਾ ਜਵਾਨ ਕੁਛ ਨਹੀਂ ਇਹ ਦੇਖਦੇ। ਇਹ ਸਾਰਿਆਂ ਦੇ ਸਾਹਮਣੇ ਨੰਗਾ ਡਾਂਸ ਕਰਦੇ ਆ। ਇਹਨਾਂ ਦੀ ਫੈਮਿਲੀ ਜਿਹੜੀ ਆ ਪੂਰੀ ਜਿਹੜੀ ਆ ਲੜਾਈ ਝਗੜਿਆਂ ਦੇ ਉੱਤੇ ਮਾਹਿਰ ਆ ਤੇ ਇਹ ਜਦੋਂ ਦੇਖਦੇ ਇੱਟਾਂ ਬੱਟੇ ਚਲਾਉਣੇ ਸ਼ੁਰੂ ਕਰ ਦਿੰਦੇ ਆ। ਕੱਲ੍ਹ ਇਹਨਾਂ ਨੇ ਮੇਰੇ ਘਰ ਦੇ ਉੱਤੇ ਵਾਰ ਕੀਤਾ। ਮੇਰੇ ਦਰਵਾਜ਼ੇ ਜਿਹੜੇ ਆ ਤੁਸੀਂ ਜਾ ਕੇ ਦੇਖ ਵੀ ਸਕਦੇ ਹੋ, ਦਾਅ ਦੇ ਨਾਲ ਮੇਰੇ ਲੋਹੇ ਦੇ ਗੇਟ ਇਹਨਾਂ ਨੇ ਭੰਨ ਦਿੱਤੇ।
ਉਸ ਤੋਂ ਬਾਅਦ ਸਿਲੰਡਰ ਨੂੰ ਅੱਗ ਲਾ ਕੇ ਇਹਨਾਂ ਨੇ ਗੇਟ ਦੇ ਉੱਤੋਂ ਦੀ ਮੇਰੇ ਘਰ ਸੁੱਟੀ ਤੇ ਉਹ ਅਸੀਂ ਫਟਾਫਟ ਅੱਗ ਬੁਝਾਈ। ਬੁਝਾ ਕੇ ਤਾਂ ਇਹ ਦੁਬਾਰਾ ਫੇਰ ਸਿਲੰਡਰ ਚੱਕ ਕੇ ਲੈ ਗਿਆ, ਜਿਹਦੀ ਕਿ ਵੀਡੀਓ ਅਸੀਂ ਤੁਹਾਨੂੰ ਦਿਖਾ ਰਹੇ ਹਾਂ, ਜਿੱਥੇ ਕੈਮਰੇ ਲੱਗੇ ਹੋਏ ਸੀਗੇ ਤੇ ਉੱਥੇ ਦੀ ਵੀਡੀਓ ਆ। ਉਹਨਾਂ ਦੇ ਘਰ ਜਾ ਕੇ ਛੋਟਾ ਜਿਹਾ ਬੱਚਾ, ਇਹਨੇ ਸਿਲੰਡਰ ਬ- ਜਲਾ ਕੇ ਉਹਨਾਂ ਦੇ ਘਰ ਅੰਦਰ ਸੁੱਟ ਦਿੱਤਾ। ਨਾਲ ਇੱਕ ਹੋਰ ਸਿਲੰਡਰ ਸੀਗਾ, ਇਹ ਫਟ ਵੀ ਸਕਦਾ ਸੀਗਾ। ਸਾਨੂੰ ਇਹਨਾਂ ਤੋਂ ਖਤਰਾ ਆ। ਪਲੀਜ਼ ਸਾਡੀ ਅ, ਜਿਹੜੀ ਆ ਬ- ਜਾਨ ਦੀ ਰੱਖਿਆ ਕੀਤੀ ਜਾਵੇ ਤਾਂ ਇਹਨਾਂ ਦੇ ਉੱਤੇ ਅ, ਪੰਜ ਜਾਣੇ ਮੈਂਬਰ ਆ, ਇਹਨਾਂ ਦੇ ਪੰਜਾਂ ਦੇ ਉੱਤੇ ਸਖਤ
ਇਹਨਾਂ ਤੇ ਕਾਰਵਾਈ ਕਰੀ ਜਾਵੇ।
ਪੁਲਿਸ ਕਮਿਸ਼ਨਰ ਸਾਹਿਬ ਨੇ ਕੀ ਕਿਹਾ?
ਕਾਰਵਾਈ ਕੀਤੀ ਜਾਵੇ। ਹਾਂਜੀ, ਉਹਨਾਂ ਨੇ ਸਾਨੂੰ ਭਰੋਸਾ ਦਵਾਇਆ ਕਿ ਵੀ ਅਸੀਂ ਉਹਨਾਂ ਨੂੰ ਵੀਡੀਓ ਦਿਖਾਈ ਆ, ਉਹਨਾਂ ਨੇ ਭਰੋਸਾ ਦਵਾਇਆ ਕਿ ਅਸੀਂ ਇਹਨਾਂ ਨੂੰ ਜਲਦੀ ਤੋਂ ਜਲਦੀ ਜਿਹੜਾ ਅਰੈਸਟ ਕੀਤਾ ਜਾਏਗਾ।
ਮੇਰਾ ਨਾਮ ਜੰਗੀਰ ਸਿੰਘ ਹੈ ਜੀ।
ਕਿੱਥੇ ਰਹਿੰਦੇ ਹੋ?
ਮੈਂ ਬਾਬਾ ਸੰਧੀਲਾ ਕਲੋਨੀ, ਪਿੰਡ ਧਾਂਦਰਾ।
ਧਾਂਦਰਾ।
ਹਾਂ, ਉੱਥੇ ਰਹਿਣਾ ਜੀ।
ਕੀ ਮਾਮਲਾ ਜੀ?
ਅੱਜ ਤੁਸੀਂ ਸੀਪੀ ਆਫਿਸ ਆਏ ਹੋ, ਮਾਮਲਾ ਕੀ ਹੈ?
ਹਾਂਜੀ, ਅਸੀਂ ਐਪਲੀਕੇਸ਼ਨ ਦਿੱਤੀ ਹੈ। ਬੰਦੇ ਨੇ ਸਾਨੂੰ ਪੂਰੇ ਪੰਜ ਸਾਲ ਤੋਂ ਪਰੇਸ਼ਾਨ ਕੀਤਾ ਹੋਇਆ।
ਕੌਣ ਬੰਦਾ?
ਇਹ ਹੈਗਾ ਮਨਦੀਪ ਸਿੰਘ ਹੈਗਾ, ਮਨੀ ਨਾਮ ਇਹਦਾ, ਤੇ ਇਹਦੀ ਮੰਮੀ, ਇਹਦੀ ਭੈਣ, ਇਹਦਾ ਜੀਜਾ, ਪੂਰੇ ਪੰਜ ਜਣੇ ਆ।
ਕਾਰਨ ਕੀ ਹੈ, ਕਿਉਂ ਪਰੇਸ਼ਾਨ ਕੀਤਾ?
ਕਾਰਨ ਕੀ ਹੈ ਜੀ, ਇਹ ਬਦਮਾਸ਼ੀ ਕਰਦਾ। ਜਿਹੜਾ ਵੀ ਕੋਈ ਮਾੜੀ ਜੀ ਕੋਈ ਗੱਲ ਹੋਵੇ, ਕਿਰਪਾਨਾਂ ਕੱਢਦਾ, ਬਰਛੇ ਕੱਢਦਾ, ਕੰਪਲੇਂਟਾਂ ਕਰਦਾ ਵੀ ਮੈਂ ਜਿੱਥੇ ਮਰਜ਼ੀ ਕਰਾਓ ਮੈਨੂੰ, ਮੈਂ ਡਰਦਾ ਨਹੀਂ ਕਿਸੇ ਤੋਂ, ਪੁਲਿਸ ਦਿਓ, ਥਾਣੇ ਦਿਓ, ਜੋ ਮਰਜ਼ੀ ਕਰੋ। ਇਹ ਧਮਕੀਆਂ ਦਿੰਦਾ, ਸਾਨੂੰ ਪਰੇਸ਼ਾਨ ਕਰਦਾ, ਸਾਡੇ ਬੱਚਿਆਂ ਨੂੰ ਪਰੇਸ਼ਾਨ ਕਰਦਾ।
ਕਾਰਨ?
ਕਾਰਨ ਕੀ, ਬਦਮਾਸ਼ਬਾਸ਼ੀ ਕਰਦਾ ਜੀ। ਸ਼ਿਮਲਾਪੁਰੀ ਤੋਂ ਆਇਆ ਹੋਇਆ ਬੰਦਾ ਇਹ।
ਤੁਸੀਂ ਲੋਕਲ ਥਾਣੇ ਨੂੰ ਸੰ- ਪਹਿਲੇ ਸੰਪਰਕ ਤੁਸੀਂ ਕਮਿਸ਼ਨਰ ਨੂੰ ਗਏ ਪਹਿਲੇ, ਲੋਕਲ ਥਾਣੇ ਨੂੰ ਗਏ?
ਨਹੀਂ, ਹਲੇ ਸੰਪਰਕ ਨਹੀਂ ਕੀਤਾ ਜੀ। ਲੋਕਲ ਵਾਲੇ ਸੁਣਦੇ ਨਹੀਂ ਜੀ।
ਗਏ ਹੋ
ਤੁਸੀਂ? ਗਏ ਨਹੀਂ ਫਿਰ ਸੁਣੋ।
ਦੋ ਸੌ ਬਾਰਾਂ।
ਨਹੀਂ, ਅਸੀਂ ਇੱਕ ਸੌ ਬਾਰਾਂ ਤੇ ਕੰਪਲੇਂਟ ਕੀਤੀ।
ਇੱਕ ਸੌ ਬਾਰਾਂ ਤੇ ਕੰਪਲੇਂਟ ਕੀਤੀ ਹੈ, ਤਿੰਨ ਘੰਟੇ ਸਾਡੇ ਕੋਲੇ ਕੋਈ ਨਹੀਂ ਆਇਆ। ਠੀਕ ਹੈ, ਸਾਡੀ ਕੰਪਲੇਂਟ ਸਾਢੇ ਬਾਰਾਂ ਵਜੇ ਦੀ ਹੋਈ ਹੈ ਇੱਕ ਸੌ ਬਾਰਾਂ ਤੇ। ਹੁਣ ਅਸੀਂ ਸੀਪੀ ਦੇ ਪੇਸ਼ ਹੋਏ ਹਾਂ।
ਸਾਰਾ ਮਹੱਲਾ ਇਕੱਠਾ ਹੋ ਗਿਆ?
ਸਾਰੇ ਮਹੱਲੇ ਦੇ ਸਾਈਨ ਹੋਏ ਜੀ, ਅਸੀਂ ਐਪਲੀਕੇਸ਼ਨ ਲਿਖ ਕੇ ਲਿਆਏ ਹਾਂ। ਹੁਣ ਸੀਪੀ ਦਿੱਤੀ ਹੋਈ ਹੈ।
ਹਾਂਜੀ, ਮਹੱਲਾ ਇਕੱਠਾ
ਹਾਂਜੀ।
ਕੀ ਚਾਹੁੰਦੇ ਹੁਣ, ਕੀ ਚਾਹੁੰਦੇ?
ਚਾਹੁੰਦੇ ਕਿ ਸਾਨੂੰ ਇਸ ਬੰਦੇ ਤੋਂ ਖਤਰਾ ਜੀ, ਪੂਰੇ ਪੰਜ ਸਾਲ, ਪੂਰੇ ਪੰਜ ਸਾਲਾਂ ਦੇ ਵਿੱਚ ਜਿੰਨੀਆਂ ਇਹਦੀਆਂ ਲੜਾਈਆਂ, ਜਿੰਨੀਆਂ ਕਿਰਪਾਨਾਂ ਕੱਢੀਆਂ, ਬਰਛੇ ਕੱਢੇ, ਸਾਰੀਆਂ ਸਾਡੇ ਕੋਲੇ ਵੀਡੀਓ, ਫੋਟੋਆਂ, ਰਿਪੋਰਟਾਂ ਹੈਗੀਆਂ।
ਪਰੇਸ਼ਾਨ ਕਰ ਰਿਹਾ?
ਇਕੱਲਾ ਹੀ ਪਰੇਸ਼ਾਨ ਹੈ ਜੀ।
ਅੱਛਾ, ਕਿਸ ਤਰੀਕੇ ਨਾਲ ਪਰੇਸ਼ਾਨ?
ਕਾਰਨ ਹੁਣ ਇਹ ਪੰਦਰਾਂ ਦਿਨ ਤੋਂ ਇਹ ਪਰੇਸ਼ਾਨੀ ਜੀ, ਇਹਦੀ ਮਾਂ ਨਾ ਗਲੀ 'ਚ ਸਾਡਾ ਮੋੜ ਪੈਂਦਾ, ਉੱਥੇ ਪਾਣੀ ਡੋਲਦੀ ਹੈ, ਸਾਡਾ ਨਿਕਲਣਾ ਬਹੁਤ ਮੁਸ਼ਕਲ ਹੋ ਰਿਹਾ। ਉਹ ਪਾਣੀ ਦੀ ਵਜ੍ਹਾ ਕਰਕੇ ਜੇ ਅਸੀਂ ਅ, ਰੋਕਦੇ ਹਾਂ ਤਾਂ ਕਿਰਪਾਨਾਂ ਕੱਢ ਲੈਂਦੇ ਆ। ਉਹਦੇ ਪਾਣੀ ਦੀਆਂ ਫੋਟੋ, ਪਾਣੀ ਦੇ ਵੀਡੀਓ ਸਾਡੇ ਕੋਲੇ ਸਾਰੀਆਂ ਹੈਗੀਆਂ।
ਧਾਂਦਰਾ ਪਿੰਡ ਚ ਉਹ ਕੀ?
ਧਾਂਦਰਾ ਪਿੰਡ ਤੋਂ ਬਾਹਰ, ਧਾ- ਧਾਂਦਰਾ ਪਿੰਡ ਤੋਂ ਬਾਹਰ ਸਾਡੀ ਕਲੋਨੀ ਆ, ਪੰਜਾਹ ਘਰਾਂ ਦੀ ਕਲੋਨੀ ਆ, ਬਾਬਾ ਸੰਧੀਲਾ ਕਲੋਨੀ।
ਕਾਰਪੋਰੇਸ਼ਨ ਚ ਆਉਂਦੇ ਹੋ?
ਕਾਰਪੋਰੇਸ਼ਨ 'ਚ ਨਹੀਂ ਆਉਂਦੇ, ਅਸੀਂ ਪਿੰਡ ਚ ਆਉਂਦੇ ਹਾਂ।
ਆਉਂਦੇ ਪਿੰਡ ਚ।
ਹਾਂਜੀ।
ਸਿਲੰਡਰ ਦਾ ਕੀ ਮਾਮਲਾ?
ਸਿਲੰਡਰ ਰਾਤੀ ਜੀ, ਇਸ ਤੋਂ ਬਾਅਦ ਜਦੋਂ ਨੇ ਕੀਤਾ ਸੀ ਸਾਰੇ ਟੱਗੇ। ਇਹਨੇ ਕੀ ਕਿਹਾ, ਮੈਂ ਤਾਂ ਸਾਰੇ ਮਹੱਲੇ ਨੂੰ ਅੱਗ ਲਾਉਂਗਾ, ਜਿਹਨੇ ਆਣਾ ਆਜੋ ਲੜੋ। ਸਾਡੇ ਚਲੋ ਸਾਰੇ ਜਣੇ ਆਪੋ ਆਪਣੀ ਲੋਹੜੀ ਮਨਾ ਰਹੇ ਸੀ, ਸਾਰੇ ਅੰਦਰ ਸੀਗੇ, ਕਿਰਪਾਨਾਂ ਮਾਰੀਆਂ, ਨਿਕਲੋ ਬਾਹਰ, ਜਿਹੜਾ ਬਦਮਾਸ਼ ਹੈ ਨਿਕਲੋ ਬਾਹਰ, ਮੈਂ ਤਾਂ ਇਦਾਂ ਹੀ ਕਰੂੰਗਾ, ਮੈਂ ਤਾਂ ਇਦਾਂ ਹੀ ਕਰੂੰਗਾ। ਉਹਦੇ ਸਾਰੇ ਰਿਕਾਰਡਿੰਗਾਂ ਤੁਹਾਨੂੰ ਭੇਜ ਦਿੰਦੇ ਜੀ।
ਨਸ਼ਾ ਕਰਦਾ ਜੀ?
ਨਸ਼ਾ ਸਾਨੂੰ ਨਹੀਂ ਪਤਾ ਜੀ ਕੀ ਕਰਦਾ ਇਹ।
ਕਰਦਾ ਹੈ ਵੈਸੇ ਕੀ?
ਹਾਂ, ਕਰਦਾ ਜੀ, ਨਸ਼ੇ ਨੁਸ਼ੇ ਵੇਚਦੇ, ਸ਼ਿਮਲਾਪੁਰੀ ਤੋਂ ਆਏ ਹੋਏ ਜੀ, ਦੋ ਨੰਬਰ ਦਾ ਕੰਮ ਕਰਦੇ ਆ।
ਓਕੇ।
ਹੁਣ ਤੁਹਾਨੂੰ ਕੀ ਕਿਹਾ ਉਹਨਾਂ ਨੇ?
ਅਸੀਂ ਐਪਲੀਕੇਸ਼ਨ ਦਿੱਤੀ ਹੈ ਜੀ, ਉਹਨਾਂ ਨੇ ਸਾਨੂੰ ਵਿਸ਼ਵਾਸ ਦਿਵਾਇਆ ਵੀ ਅਸੀਂ ਕੰਮ- ਕਾ- ਕਾਰਵਾਈ ਕਰਦੇ ਹਾਂ।
ਠੀਕ। ਕੱਟ ਲਾ ਇੱਕ ਲੇਡੀ।
ਉੱਠ ਜਾਓ ਪਾਸੇ ਪਰੇ ਹੋ ਜਾਓ। ਚਲੋ ਟੋੜਿਆ ਜਿਹਾ ਮੇਰੇ ਛੱਡ ਦਿਓ ਇਧਰੋਂ।
ਚੱਲ, ਸਾਰਾ ਸ਼ੋਅ ਦੇਖਿਆ ਤਾਂ ਹੋਇਆ ਤੇਰਾ।
ਓਏ ਇੱਧਰ ਬੈਠ, ਉਰੇ ਬੈਠ। ਓਏ ਰਿਪੇਅਰ ਕਰਾਂਗਾ। ਓ ਹੋ ਹੋ ਹੋ।
ਨਹੀਂ, ਇਹ ਵੀ ਤੁਹਾਡੇ ਨਾਲ ਹੀ।
ਉਹਦੇ ਤਾਂ ਬੜਾ ਆਇਆ ਉਹ ਤਾਂ ਮੈਂ ਵੀ ਆਇਆ।
ਤੂੰ ਘਰ ਘਰ ਵਾਲੀ ਨੂੰ ਦੁਬਾਰੇ ਫੇਰ ਨਾਲ ਲੈ ਆਇਆ।
ਕਿੱਥੇ?
ਇੱਥੇ।
ਮੈਂ ਕਦੋਂ ਲੈ ਆਇਆ? ਉਹ ਤਾਂ ਲੈ ਕੇ ਥੋੜੀ ਗਿਆ ਸੀ, ਮੈਂ ਤਾਂ ਰਵੀ ਨੂੰ ਛੱਡਣ ਗਿਆ ਸੀ।
ਘਰੇ ਆ ਦੇਖੋ, ਲੈ ਆਏ ਸਿਲੰਡਰ।
ਇਹਨੇ ਤਾਂ ਉਰੇ ਫੋਨ ਉਹ ਜਦ ਮੈਂ ਵੀ ਆ ਗਿਆ ਉੱਥੇ ਉਹਦੇ।
ਉਹ ਜਦ ਗੰਜੇ ਨੇ ਮੋਟਰਸਾਈਕਲ ਲਾਇਆ ਵਾ,
ਨਹੀਂ, ਉਰੇ ਨਹੀਂ ਹਜੇ, ਹਜੇ ਵੀਡੀਓ ਬਣ।
ਉਹ ਉਹਦੇ ਉਹ ਉੱਥੇ ਉੱਥੇ ਉਹ ਆ ਗਿਆ ਮੈਂ।
ਉਦੋਂ ਕੀ ਹੋਇਆ ਸੀ? ਉਹ ਆ ਗਿਆ।
ਉਹ ਤੂੰ ਆਇਆ ਕਹਿੰਦੇ।
ਹਾਂ ਹਾਂ, ਮੈਂ ਆਇਆ ਉਹਦੇ।
ਇਹ ਤਾਂ ਇਹਦੀ ਮਨੀ ਦੀ ਵਧੀ ਹੋਈ ਸੀ,
ਹਾਂ, ਵਧੀ ਹੋਈ ਸੀਗੀ ਤਾਂ ਹੀ ਬਚ ਕੇ ਚੱਲ ਗਿਆ, ਨਹੀਂ ਤਾਂ।
ਤਾਂ ਹੀ ਬਚ ਗਿਆ, ਹੋਣੀ ਟਲ ਗਈ।
ਹੂੰ।
ਉਹਦੇ ਮੈਂ ਮੋਟਰ ਨਾਲ ਲਾ ਲਿਆ ਸਟੈਂਡ ਤੇ।
ਉਹ ਦੇ ਉਹ ਕੀ ਕਰਦਾ ਆ ਜੋ ਕਹਿੰਦਾ ਸੀ ਇਹਨੇ।
ਆ, ਉਹ ਪੀਤੀ ਵੀ ਡਾਲਰ ਸੀ। ਹਾਂ, ਡਾਲਰ ਲਿਆਇਆ ਸੀਗਾ, ਡਾਲਰ ਜੁੰਡੇ ਪੱਟਾ ਉਹ ਅੰਕਲ ਪਤਾ ਵਾ।
ਉਹ ਦੇ ਉਹ ਦੇ ਕਰਦਾ ਦੇ ਕੀ ਪੱਟਾਂ ਦੇ ਥਾਪੀਆਂ।
ਡਾਲਰ ਖਰਾਬ ਕਰਦੀ ਹੈ ਨਾ। ਹਲੇ ਰਸ ਰੁਸ ਭਰੀ ਤਾਂ ਠੀਕ ਹੈ ਜਿਹੜੀਆਂ ਅਸੀਂ ਪੀਂਦੇ ਹਾਂ।
ਥਾਪੀਆਂ ਦੋ ਮਿੰਟ ਬੰਦ ਹੋ ਜਾਣੀਆਂ ਹੈਗੀਆਂ। ਮੈਂ ਪਹਿਲਾਂ ਵੀਡੀਓ ਬਣਾ ਲਾ, ਫੇਰ ਦੇ ਦਿਆਂ।
ਲੈ,
ਦੇਖ ਲੈ ਵੀ ਮੈਂ ਆਇਆ, ਦੇਖ ਜਦੀ ਜ- ਮੈਂ ਤਾਂ ਜਦੀ ਸਿਲੰਡਰ ਚੱਕਿਆ, ਜਦੋਂ ਮੈਂ ਉਹਨੂੰ ਕਿਹਾ, ਜਦੋਂ ਮੈਂ ਦੇਖ ਲਿਆ ਵੀ ਉਹ ਆਇਆ।
ਭੱਜਿਆ ਵਾਲਾ ਕਿਵੇਂ ਫਿਰਦਾ ਨਾ।
ਲੈ ਲੈ ਲੈ, ਹਵਾ ਨਾਲ ਜਿੱਦਾਂ ਫਿਰ ਏਦਾਂ ਅੱਗ ਫੜਦੀ ਵੀ ਫਟ ਜਾਂਦਾ ਨਾ। ਇਹਨੇ ਨਾਲ ਤੇ ਘਰ ਵੀ ਲੈ ਜਾਣਾ ਸੀ।
ਇਹ ਤਾਂ ਮਾੜਾ ਜਿਹਾ ਇਹਦਾ ਗੈਪ ਜਿਹਾ ਬਣ ਜਾਂਦਾ, ਗੋਲਾ ਜਿਹਾ, ਅੱਗ ਇੱਕਦਮ ਇਹਦਾ ਚਮਕ ਬੰਦ ਕਰ ਦਿੰਦਾ ਸੀ।
ਬਸ
ਜੇ ਇੱਕਦਮ ਇਹਦਾ ਗੋਲਾ ਜਿਹਾ ਬਣ ਜਾਂਦਾ, ਇਹਨੇ ਪਾੜ ਦੇਣਾ ਸੀ।
ਹੂੰ। ਹਾਂ
ਜਿਵੇਂ ਉਹ ਆਹ ਦੇਖ, ਜਿਵੇਂ ਉਹ ਅੱਗ ਚੜ ਗਈ, ਦੋ ਕੁ ਮਿੰਟ ਹੋਰ ਚੜ ਜਾਵੇ, ਇਹਨੇ ਫੁੱਟ ਜਾਣਾ ਵਾ।
ਹਾਂ ਹਾਂ ਹਾਂ, ਚੜਦੀ ਜਿਵੇਂ।
ਪੂਰਾ ਤਪਦਾ ਸੀ ਸਿਲੰਡਰ ਜਦੋਂ ਮੈਂ ਚੱਕਿਆ ਵਾ।
ਉਹ ਤੁਸੀਂ ਆਏ ਹੋ।
ਆਹ ਉਰੇ ਆ ਗਿਆ ਸੀ ਉਹ ਭੈਣ ਦੇ, ਉਹਨੇ ਸਾਡੇ ਉੱਤੇ ਮਾਰਨਾ ਸੀ ਉਹਨੇ।
ਹਾਂ ਹਾਂ।
ਉਹ ਦੇਖ, ਹਾਂ, ਨਾਲੇ ਦਿਖਾਇਓ ਇਹ ਵੀਡੀਓ ਪਾਇਓ ਵੀ ਆ ਦੇਖ ਸਾਡੇ ਉੱਤੇ,
ਉਹ ਬੰਦ। ਹਾਂ
ਆਪਦੇ ਉੱਥੇ ਹੀ ਲਾਇਆ।
ਉਹ ਦੇਖ ਸਾਡੇ ਗੇਰੀਆਂ 'ਚ ਰੱਖਤਾ।
ਆਹ ਦੇਖ, ਸਾਡੇ ਘਰ ਮੂਹਰੇ ਲੱਗ ਗਿਆ, ਦੇਖ।
ਹਾਂ,
ਚੱਲ ਖੜ ਜਾ।
ਇਹਦੇ ਕੋਲ ਸਿੱਖਾ ਡੱਬੀ ਸੀ ਜਿਹਦੇ ਨਾਲ ਲਾਉਂਦਾ ਸੀ।
ਪਤਾ ਨਹੀਂ।
ਲੈਟਰ।
ਉਹ ਸਿੱਖ ਆਪਣੇ ਕਹਿੰਦੇ ਉੱਥੇ ਹੀ ਲਾ ਲਿਆ।
ਉਹ।